ਬਸ ਬੇਟੇ, ਪਤਾ ਹੀ ਨਹੀਂ ਪ੍ਰੋਬਲਮ ਕੀ ਬਣ ਗਈ। ਮਹਾਰਾਜ ਨੂੰ ਪਤਾ, ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਕੀ ਸਾਡਾ ਬਣਿਆਗਾ।
ਇਲਾਜ ਕਰਾ ਰਹੇ ਹੋ?
ਇਲਾਜ ਕਰਾਇਆ, ਬਹੁਤ ਕਰਾਇਆ।
ਕਬੱਡੀ ਖੇਡਦਾ ਸੀ?
ਹਾਂਜੀ।
ਕਦੋਂ ਤੋਂ ਆਈ ਪ੍ਰੋਬਲਮ ਆ?
2-2.5 ਸਾਲਾਂ ਦਾ ਸੀ।
ਅੱਛਾ, ਪਹਿਲਾਂ ਨਹੀਂ ਸੀ ਪਤਾ ਲੱਗਿਆ?
ਪਹਿਲਾਂ ਪਤਾ ਸੀ।
ਪਤਾ ਸੀ।
ਉਹੀ ਗੱਲ ਵੀ ਤੇ ਪੈਸਾ ਹੈ ਨਹੀਂ ਸੀ ਕੋਲੇ। ਜਦ ਨੂੰ ਜਾਂਦੇ ਤੇ ਉਦੋਂ ਨੂੰ ਆਹ ਟੈਸਟ ਲੈ ਲਓ, ਆਹ ਟੈਸਟ ਲੈ ਲਓ, ਜਾਂ ਟੈਸਟਾਂ ਨੇ ਬਹੁਤ ਬਹੁਤ ਪੈਸਾ ਲੱਗਾ ਸਾਡਾ। ਸਾਡਾ ਤਾਂ ਘਰ ਵੀ ਵਿਕ ਗਿਆ।
ਇੱਕ ਮਾਂ ਦੀ ਰੀਝ ਹੁੰਦੀ ਹੈ ਕਿ ਪੁੱਤ ਕਦੋਂ ਜਵਾਨ ਹੋਣ ਤੇ ਉਹਦਾ ਵਿਆਹ ਕਰੀਏ। ਬੀਬੀ ਦੇ ਦੋ ਪੁੱਤ ਕਬੱਡੀ ਖੇਡਦੇ ਸੀ, ਪਰ ਜਦੋਂ ਇੱਕ ਨੂੰ ਕੈਂਸਰ ਹੋ ਗਿਆ ਤੇ ਉਹ ਨਿਢਾਲ ਹੋ ਗਿਆ, ਤਾਂ ਦੂਸਰੇ ਵਿਚਾਰੇ ਨੇ ਉਹਨੂੰ ਦੇਖ ਕੇ ਉਹਦੇ ਇਲਾਜ ਵਾਸਤੇ ਦਿਹਾੜੀ ਕਰਨੀ ਸ਼ੁਰੂ ਕਰ ਦਿੱਤੀ। ਉਹਦੇ ਤੋਂ ਜੋ ਪੈਸਾ ਵਿਚਾਰਾ ਕਮਾ ਕੇ ਲਿਆਉਂਦਾ, ਉਹਦੇ ਨਾਲ ਤਾਂ ਇਹਨਾਂ ਦੇ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ। ਬਹੁਤ ਇਲਾਜ ਕਰਾਇਆ ਇਹਨਾਂ ਨੇ ਤੇ ਬਹੁਤ ਖਰਚ ਵੀ ਹੋਇਆ। ਖਰਚ ਹੋਣ ਕਰਕੇ ਇਹਨਾਂ ਦਾ ਘਰ ਵੀ ਵਿਕ ਗਿਆ। ਬੀਬੀ ਦੇ ਘਰ ਵਾਲਾ ਵੀ ਅਧਰੰਗ ਹੋਣ ਕਰਕੇ ਮੰਜੇ ਤੇ ਪਿਆ ਹੈ। ਹੁਣ ਇਹ ਆਪਦੇ ਭਰਾਵਾਂ ਦੇ ਘਰ ਦੇ ਵਿੱਚ ਰਹਿ ਰਹੀ ਹੈ। ਆਪਦੇ ਬੇਟੇ ਦਾ ਅਤੇ ਆਪਦੇ ਘਰ ਵਾਲੇ ਦਾ ਇਲਾਜ ਕਰਾਉਣ ਤੋਂ ਅਸਮਰੱਥ ਹਨ। ਜੇ ਕੋਈ ਵੀਰ ਜਾਂ ਭੈਣ ਇਸ ਪਰਿਵਾਰ ਦੀ ਇਹਨਾਂ ਦੇ ਘਰ ਦੇ ਗੁਜ਼ਾਰੇ ਵਾਸਤੇ ਜਾਂ ਇਹਨਾਂ ਦੇ ਬੱਚੇ ਦੇ ਅਤੇ ਬੀਬੀ ਦੇ ਪਤੀ ਦੇ ਇਲਾਜ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।